ਥਾਉਲੇ ਆਏ ਨੇ ਗਾਹਾਂ ਲਾਈਟ ਮਾਰੀ ਕਿ ਨਾ ਉਹਨੇ ਜਰਕ ਦੇ ਗਰਨੇਟ ਡੇਗਤਾ ਮੇਰੇ ਪੈਰ ਤੇ ਬਾਈ ਤੇ ਵੱਜਿਆ ਭਾਈ ਗਿੱਟੇ ਤੇ, ਤੇ ਸਾਰਾ ਮੇਰਾ ਪੈਰ
ਅੱਛਾ।
ਪੈਰ
ਕਿਹੜਾ ਸਾਰਾ ਛਣ ਗਿਆ। ਕੁੜੀ ਫਿਰ ਮੇਰੇ ਆਏ ਮੇਰੇ ਗੋਦੀ 'ਚ ਬੈਠੀ ਹੈ, ਕਦੋਂ ਆਏ ਤਾਂ ਕਰਕੇ ਲੱਗੀ ਦੇਖਣ ਕਰਾਂ ਉਹਨੇ ਮਰਨੇ ਨੇ ਗਰਨੇਟ ਮਾਰਿਆ।
ਹਾਂ।
ਸਾਡਾ ਕੁੰਡਾ ਖੜਕਿਆ ਕਿ ਅਸੀਂ ਜਦੋਂ ਵੇਖਿਆ ਬਾਹਰ 'ਚ ਕੁਛ ਹੈ ਨਾ, ਫਿਰ ਸਾਨੂੰ ਮਹਿਸੂਸ ਹੋ ਗਿਆ ਵੀ ਕੋਈ ਵਾਕਾ ਹੋ ਗਿਆ। ਇਹਨਾਂ ਨੇ ਪਾਣੀ ਦੇ ਭੁਲੇਖੇ ਖੂਨ ਦੇ ਘੁੱਟਾਂ ਭਰ ਕੇ ਪੀਤੀਆਂ ਨੇ। ਸਿੰਘਾਂ ਦਾ ਖੂਨ ਵਗਦਾ ਸੀ, ਉਹ ਉਹਨਾਂ ਨੇ ਫਿਰ ਐਂ ਉਂਗਲ ਭਰ ਕੇ ਪੀਤੀ ਹੈ।
ਜਿਹੜੇ ਮੋਣੇ ਤੇ ਉਹ ਐ ਕਹਿੰਦੇ ਪਾਣੀ ਨਾ ਪਿਆਓ ਇਹਨਾਂ ਨੂੰ, ਉਹ ਫੜ ਕੇ ਡੋਲ ਦਿੰਦੇ।
ਅੱਛਾ ਜੀ। ਸਤਿ ਸ੍ਰੀ ਅਕਾਲ ਦੋਸਤੋ, ਮੈਂ Dharma Haryau ਤੇ ਤੁਸੀਂ ਵੇਖ ਰਹੇ ਹੋ Rang Punjab De YouTube channel. ਸੋ ਦੋਸਤੋ, ਜਦੋਂ ਵੀ ਜੂਨ ਮਹੀਨਾ ਚੜ੍ਹਦਾ ਹੈ ਤਾਂ ਮੇਰਾ ਖਿਆਲ ਹੈ ਵੀ ਹਰ ਇੱਕ ਪੰਜਾਬੀ ਦੇ ਜਿਹੜਾ ਜੂਨ ਚੁਰਾਸੀ ਚੇਤੇ ਆ ਜਾਂਦਾ ਹੈ, ਕਿਉਂਕਿ ਚੁਰਾਸੀ ਦੇ ਦਿੱਤੇ ਹੋਏ ਜ਼ਖਮ ਪੰਜਾਬੀ ਕਦੇ ਵੀ ਨਹੀਂ ਭੁੱਲ ਸਕਦੇ। ਸੋ ਅੱਜ ਆਪਾਂ ਗੱਲਬਾਤ ਕਰਾਂਗੇ, ਅਸੀਂ ਜ਼ਿਲ੍ਹਾ ਸੰਗਰੂਰ ਦੇ ਨਾਨਕਸਰ ਚੀਮਾ ਪਿੰਡ ਦੇ ਵਿੱਚ ਪਹੁੰਚੇ ਹੋਏ ਹਾਂ, ਜਿੱਥੇ ਕਿ ਇੱਕ ਮਾਤਾ ਜੀ ਨੇ, ਮਾਤਾ ਜੰਗੀਰ ਕੌਰ ਜੀ, ਜਿਹੜੇ ਕਿ ਉਸ ਚੁਰਾਸੀ ਦੇ ਵਿੱਚ ਇੱਕ ਜੂਨ ਛੇ ਇੱਕ ਜੂਨ ਤੋਂ ਲੈ ਕੇ ਛੇ ਜੂਨ ਜੋ ਉੱਥੇ ਜੋ ਕੁਝ ਵਾਪਰਿਆ ਉਹ ਉਹਨਾਂ ਨੇ ਅੱਖੀਂ ਵੇਖਿਆ। ਮਾਤਾ ਜੰਗੀਰ ਕੌਰ ਜੀ, ਜਿਨ੍ਹਾਂ ਦੀ ਇੱਕ ਬੇਟੀ ਜਿਹੜੀ ਉੱਥੇ ਸ਼ਹੀਦ ਵੀ ਹੋ ਗਈ ਸੀ ਉਸ ਜਿਹੜਾ ਅਟੈਕ ਹੋਇਆ ਸੀਗਾ ਦਰਬਾਰ ਸਾਹਿਬ ਤੇ। ਤੇ ਅੱਜ ਆਪਾਂ ਮਾਤਾ ਜੰਗੀਰ ਕੌਰ ਜੀ ਤੋਂ ਜਾਣਾਂਗੇ ਉਸ ਸਮੇਂ ਦੇ ਜਿਹੜੇ ਹਾਲਾਤ ਸੀ, ਮਾਤਾ ਜੀ ਨੇ ਕੀ ਕੁਝ ਵੇਖਿਆ। ਹਾਂਜੀ ਮਾਤਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀ।
ਠੀਕ ਠਾਕ ਹੋ ਮਾਤਾ ਜੀ?
ਠੀਕ ਹੈ ਭਾਈ।
ਆ ਮਾਤਾ ਜੀ, ਜੋ ਇੱਕ ਜੂਨ ਤੋਂ ਲੈ ਕੇ ਛੇ ਜੂਨ ਤੱਕ ਜਿਹੜਾ ਦਰਬਾਰ ਸਾਹਿਬ ਸ਼੍ਰੀ ਹਰਿਮੰਦਰ ਸਾਹਿਬ ਦੇ ਉੱਤੇ ਅਟੈਕ ਹੋਇਆ ਸੀ, ਤੁਸੀਂ ਉੱਥੇ ਗਏ, ਉੱਥੇ ਤੁਹਾਡੀ ਬੇਟੀ ਕੋਈ ਸ਼ਹੀਦ ਹੋਈ, ਤੁਸੀਂ ਉੱਥੇ ਕਦੋਂ ਗਏ ਸੀ?
ਹੂੰ ਅਸੀਂ ਉੱਥੇ ਗਏ ਤੇ ਬਾਹਰ ਆਏ ਦਿਨ, ਹੁਣ ਤੁਸੀਂ ਹਿਸਾਬ ਲਾ ਲਓ, ਬਾਹਰ ਨੂੰ ਬਾਹਰ ਐਤਵਾਰ, ਬਾਹਰ ਐਤਵਾਰ, ਸੋਮਵਾਰ, ਮੰਗਲਵਾਰ, ਬੁੱਧਵਾਰ ਨੂੰ ਦੇਖ ਲੈ ਇਹ ਸਿੱਧੀ ਹੋ ਗਈ ਕੁੜੀ ਦੀ।
ਅੱਛਾ, ਕਿੰਨੇ ਕਿੰਨੇ ਕੁ ਦਿਨ ਪਹਿਲਾਂ ਜੀ? ਅੱਛਾ ਜੀ,
ਹਾਂ, ਬੁੱਧਵਾਰ ਨੂੰ ਸਿੱਧੀ ਹੋ ਗਈ।
ਤੁਸੀਂ ਕਿੰਨੇ ਕੁ ਜਾਣੇ ਗਏ ਸੀ ਤੁਸੀਂ
ਹੋਊਗਾ ਕੋਈ ਸੌ ਬੰਦਾ।
ਇਸ ਪਿੰਡ ਦਾ ਜੀ?
ਹਾਂ, ਇਸ ਪਿੰਡ ਦਾ ਸੌ ਬੰਦਾ ਹੋਊਗਾ।
ਹੂੰ।
ਹੂੰ ਐ ਇਕੱਠੇ ਕਰਕੇ ਲੈ ਗਏ।
ਅੱਛਾ, ਤੇ ਤੁਸੀਂ ਫਿਰ ਉੱਥੇ ਰਹੇ ਕਿੱਥੇ ਸੀ?
ਹਾਂ, ਅਸੀਂ ਰਹੇ ਦੇਖ ਲੈ ਕਿੱਥੇ ਧਰਮਸ਼ਾਲਾ, ਅਜੇ ਮੈਨੂੰ ਲੱਗਦਾ ਸਮਰਿਆ ਨਹੀਂ ਹੈਗਾ ਉਹ, ਅਜੇ ਕਿੱਥੇ ਗੋਲੀਆਂ ਵੱਜੀਆਂ ਹੁੰਦੀਆਂ ਤਾਂ ਹੁਣ ਤੱਕ। ਇੱਧਰ ਵੀ ਪਹਿਰਾ ਤੀ, ਇੱਧਰ ਪਹਿਰਾ ਤੀ, ਉਹ ਕਮਰੇ 'ਚ ਉਹ ਉਹਨਾਂ 'ਚ ਰਹੇ ਤੇ ਉਹ ਸਰਾਏ 'ਚ ਸਾਹਮਣੇ ਕਿੱਥੇ ਆਪਣਾ ਇਹਦਾ ਛੋਟੇ ਦੀ ਡਿਊਟੀ ਦੀ ਲੱਗੀ ਹੋਈ
ਹਾਂਜੀ। ਅੱਛਾ ਜੀ।
ਸਾਹਮਣੇ, ਉੱਥੇ ਰਹੇ ਤੇ।
ਉਹ ਉੱਥੇ ਜਿਵੇਂ ਸੌ ਬੰਦਾ ਤੁਹਾਡਾ ਸੀ।
ਹਾਂ ਹਾਂ, ਬਸ ਸੌ ਬੰਦਾ ਗਿਆ ਤੀ, ਤੜਕੇ ਦੇਖਾ ਦਿਨ ਚੜ ਗਿਆ ਵੀ ਦੇਖ ਲੈ ਗੋਲੀ ਚੱਲ ਪਈ, ਗੋਲੀ ਚੱਲ ਪਈ। ਅੰਦਰ ਹੋ ਗਏ ਅਸੀਂ, ਅੰਦਰ ਹੋ ਕੇ ਦੇਖ ਲੈ ਸਾਨੂੰ ਚਾਹ ਚੂਹ ਦੇਤੀ, ਰੋਟੀ ਫੜਾਤੀ। ਦੇਖ ਲੈ ਦੂਏ ਦਿਨ ਦੇਖਿਆ ਦਿਨ ਚੜ ਗਿਆ, ਫਿਰ ਕਦੋਂ ਕਹਿੰਦੇ ਇਸ਼ਨਾਨ ਕਰਕੇ ਇਹ ਇਸ਼ਨਾਨ ਕਰਨ ਲਵਾ ਗਏ। ਫਿਰ ਕਦੋਂ ਦੇਖ ਲੈ ਮੁੜ ਲੱਗਿਆ, ਕਹਿੰਦਾ ਮੱਥਾ ਟੇਕਣ ਲੱਗੇ, ਉਦੋਂ ਗੋਲੀ ਚੱਲ ਪਈ, ਗੋਲੀਆਂ ਚੱਲ ਪਈਆਂ। ਫਿਰ ਉਹ ਉਹ ਤੋਂ ਮੂਹਰੇ, ਉਹ ਤੋਂ ਮੂਹਰੇ, ਉਹ ਤੋਂ ਮੂਹਰੇ, ਬਸ ਐਂ ਭੱਜ ਲਏ।
ਅੱਛਾ ਜੀ।
ਭੱਜ ਕੇ ਸਵਾਰ ਕੇ ਕੁਛ ਆ ਗਏ, ਕੁਛ ਰਹਿ ਗਏ।
ਹੂੰ।
ਕਦੋਂ ਆ ਕੇ ਫਿਰ ਬਾਹਰ ਕੇ ਬਹਿ ਗਏ, ਫਿਰ ਕਹਿੰਦੇ ਤੁਸੀਂ ਹੁਣ ਇੱਥੇ ਨਾ ਬੈਠੋ, ਅੰਦਰ ਵੜ ਜਾਓ, ਅੰਦਰ ਹੋ ਜਾਓ ਸਾਂਝ ਸਰਾਏ 'ਚ।
ਹੂੰ। ਹੂੰ।
ਫਿਰ ਅਸੀਂ ਅੰਦਰ ਹੋ ਗਏ ਦੇਖ ਲੈ। ਫਿਰ ਉੱਥੇ ਨਾ ਸਾਨੂੰ ਰੋਟੀ, ਨਾ ਚਾਹ, ਨਾ ਪਾਣੀ, ਕੁਛ ਨਹੀਂ ਮਿਲਿਆ। ਡਾਲ ਵੀ ਡੱਗੀਆਂ ਤੋੜਤੀਆਂ, ਫਿਰ ਸਾਨੂੰ ਕੁਛ ਨਹੀਂ ਮਿਲਿਆ ਹੈਗਾ ਦੇਖ ਲੈ ਉੱਥੇ। ਫਿਰ ਇਹ ਕੁੜੀ ਕਹਿੰਦੀ ਬੇਬੇ ਮੈਂ ਤਾਂ ਨਹਾਉਣਾ ਬਾਈ, ਹੁਣ ਪਾਣੀ ਨਹੀਂ ਹੈਗਾ। ਫਿਰ ਇਹਦੀ ਚਾਚੀ ਦੀ ਕਹਿੰਦੀ ਚੱਲ ਮੈਂ ਕਿ ਨਮਾ ਕੇ ਲਿਆਵਾਂ ਤੈਨੂੰ।
ਹੂੰ।
ਫਿਰ ਉਹ ਬਸ ਐਂ ਤਾਹਾਂ ਚੜ੍ਹ ਗਈ, ਫਿਰ ਉੱਥੇ ਨਮਾ ਲਈ ਉਹਨੂੰ ਗੁੱਡੀ ਨੂੰ, ਕਿਹੜਾ ਪਾਣੀ ਛੱਡਿਆ ਹੋਇਆ ਸੀ ਇਹਦੇ 'ਚ ਕੋਠਿਆਂ 'ਤੇ।
ਹੂੰ।
ਨਮਾ ਲਈ ਦੇਖ, ਨਮਾ ਕੇ ਲਿਆ ਕੇ ਘਰੇ ਉੱਥੇ ਆ ਗਈ, ਬਹਿ ਗਈ। ਬਸ ਰਾਤ ਨਿਕਲੀ, ਤੜਕੇ ਤਿੰਨ ਵਜੇ ਦੇਖ ਲੈ ਸਾਨੂੰ ਬੋਲ ਮਾਰ ਲਿਆ ਵੀ ਭਾਈ ਆ ਜਾਓ, ਤੁਹਾਨੂੰ ਗੁਰ ਗ੍ਰਿਫਤਾਰ ਕਰਾਂਗੇ।
ਹੂੰ।
ਫਿਰ ਉਹ ਤੋਂ ਮੂਹਰੇ, ਉਹ ਤੋਂ ਮੂਹਰੇ। ਮੈਂ ਕਿਹਾ ਨਹੀਂ ਭਾਈ, ਆਪਾਂ ਨੂੰ ਗ੍ਰਿਫਤਾਰ ਨਹੀਂ ਕਰਦੇ, ਆਪਾਂ ਨੂੰ ਮਾਰਨਗੇ ਇਹ। ਕਿ ਨਹੀਂ ਬੀਬੀ, ਮਾਰਦੇ ਨਹੀਂ ਹੈਗੇ।
ਹੂੰ।
ਮੈਂ ਕਿਹਾ ਨਾ, ਮਾਰਨਗੇ। ਕਦੋਂ ਇਹਨਾਂ ਨੇ ਬਾਹਰ ਭੰਨਿਆ, ਚੱਲ ਕਦੋਂ ਗਾਹਾਂ ਵਗ ਗਿਆ, ਕਹਿੰਦਾ ਹੁਣ ਪਾਣੀ ਪੀਣਾ। ਮੈਂ ਕਿਹਾ ਮੈਂ ਤੈਨੂੰ ਪਾਣੀ ਕਿਵੇਂ ਦੇਵਾਂ ਹੁਣ, ਇੰਨੀ ਦੁਨੀਆ ਮੈਂ ਕਿਹਾ ਇਕੱਠੀ ਹੋ ਰਹੀ ਹੈ, ਕਿਵੇਂ ਦੇਵਾਂ ਪਾਣੀ?
ਹੂੰ। ਹੂੰ।
ਚੱਲ ਉਹ ਕਹਿਣ ਲੱਗ ਗਏ ਮੋਣੇ ਜਿਹੇ, ਕਹਿੰਦਾ ਬੀਬੀ ਬਹਿ ਜਾਓ ਇੱਥੇ ਬਹਿ ਜਾਓ। ਫਿਰ ਅਸੀਂ ਬਹਿ ਗਈਆਂ ਦੇਖ ਲੈ।
ਹੂੰ।
ਫਿਰ ਉਹਨੇ ਇੱਕ ਨੇ ਲਿਆ ਕੇ ਪਾਣੀ ਪਿਆਉਣ ਲੱਗ ਗਿਆ ਮਾਂਜਾਂ ਨੂੰ।
ਹੂੰ।
ਦੇਖ ਲੈ ਪਾਣੀ ਪਿਆਉਣ ਪਰ ਮੈਂ ਕਹਿੰਦਾ ਕਿ ਬਾਟੀ ਫੜ ਲਈ, ਬਾਟੀ ਫੜ ਕੇ ਮੈਂ ਉਹਦੇ ਮੂੰਹ ਨੂੰ ਲਾਤਾ ਲਾਤਾ। ਕਹਿੰਦਾ ਬੀਬੀ ਤੂੰ ਬਾਟੀ ਤਾਂ ਕਿਉਂ ਫੜੀ ਹੈ, ਕਿ ਇਹਨਾਂ ਨੂੰ ਪੀ ਲੈਂਦੇ। ਮੈਂ ਕਿਹਾ ਨਾ, ਮੇਰੀ ਕੁੜੀ ਤਾਂ ਆਪ ਤਿਹਾਈ ਹੈ, ਤਿਹਾਈ ਹੈ।
ਹੂੰ। ਹੂੰ।
ਚਲੋ ਉਹਨੂੰ ਪਾਣੀ ਪਿਆ ਤਾ ਭਾਈ, ਪਾਣੀ ਪਿਆ ਕੇ ਸਵਾਰ ਕੇ ਧਰ ਕੇ ਭਾਂਡਾ ਕਿ ਬਾਏ ਬਾਹਰ ਭੰਨੇ ਹੋਏ ਤੇ ਕਹਿੰਦਾ ਚੰਗਾ ਚੱਲੋ ਭਾਈ, ਤੁਹਾਨੂੰ ਗ੍ਰਿਫਤਾਰ ਕਰਾਂਗੇ।
ਹੂੰ।
ਐ ਲਿਆ ਕੇ ਸਵਾਰ ਕੇ ਆਏ ਕਿਵੇਂ ਬੇੜ ਹੈ, ਐ ਬਸ ਐ ਲਿਆ ਕੇ ਅਸੀਂ ਬਹਾਤੀ ਬਹਾਤੀ।
ਹੂੰ।
ਦੇਖ ਲੈ ਉਧਰ ਉਧਰ ਹੀ ਦੁਨੀਆ ਬਹੁਤ ਦੇਖ ਲੈ। ਸਰਾਏ ਕਿਹੜੀ ਇਹ ਸਾਰੀ ਪਾਣੀ ਵਾਲੀ ਸਰਾਏ ਤੀ, ਹੁਣ ਤਾਂ ਪਤਾ ਨਹੀਂ ਹੈਗੀ ਹੈ ਕਿ ਨਾ, ਮੈਂ ਦੇਖੀ ਨਹੀਂ।
ਹੂੰ।
ਪਹਿਲਾਂ ਪਾਣੀ ਵਾਲੀ ਸਰਾਏ ਤੀ ਉੱਥੇ, ਨਾ ਲੈਟਰੀਆਂ ਲੂਟਰੀਆਂ ਸੀ ਇੱਧਰ।
ਟੈਂਕੀ ਦੀ ਪਾਣੀ ਵਾਲੀ ਉੱਥੇ।
ਅੱਛਾ ਜੀ।
ਫਿਰ ਕਦੋਂ ਦੇਖ ਲੈ ਅਸੀਂ ਬਹਿ ਗਈਆਂ ਕਰਾ ਬੈਠੇ ਹੋਈਆਂ, ਇੱਕ ਦੇਖ ਲੈ ਐਂ ਥਾਮਲੇ 'ਚ ਖੜਿਆ, ਦੇਖ ਲੈ ਥਾਮਲੇ ਦੀ ਓਟ 'ਚ, ਇੱਕ ਉੱਤੇ ਹੈ। ਫਿਰ ਕਦੋਂ ਇਹਨੇ ਦੇਖਿਆ ਥਾਮਲੇ ਆਏ ਨੇ ਗਾਹਾਂ ਲਾਈਟ ਮਾਰੀ ਕਿ ਨਾ, ਉਹਨੇ ਜਰਕ ਦੇ ਕੇ ਗਰਨੇਟ ਡੇਗਤਾ ਜਰਕ ਦੇ ਕੇ ਦੁਨੀਆ ਤੇ। ਬਸ ਉੱਥੇ ਕਿਤੇ ਮੈਂ ਬੈਠੀ ਤੀ ਉਂਝ ਬਸ ਡਿੱਗ ਪਈ। ਚੱਲ ਕੁੜੀ ਦੇਖ ਲੈ ਮੇਰੇ ਆ ਕੇ ਤੇ ਪੱਟ ਤੇ ਡਿੱਗ ਪਈ, ਮੈਂ ਉਹ- ਉਹਦੇ ਉੱਤੇ ਸਿਰ ਧਰ ਕੇ ਪੈ ਗਈ। ਫਿਰ ਇੱਕ ਥਾਣੇਦਾਰਾਂ ਦੀ ਬੁੜੀ ਤੀ, ਇੱਕ ਦੇਖਿਆ ਦੋ ਤੀ, ਉਹ ਕਹਿੰਦਾ ਨਾਨੀ ਜੀ ਖੂਨ, ਨਾਨੀ ਜੀ ਖੂਨ। ਉਹ ਡੱਗੀ ਚੋਂ ਨਿਕਲ ਕੇ ਆ ਕੇ ਕਹਿੰਦਾ ਦੇਖ ਲੈ ਉਹਦੇ ਉੱਤੇ ਬਹਿ ਗਿਆ। ਕਦੇ ਉਹਦੇ ਉੱਤੇ ਬਹਿ ਗਿਆ, ਕਹਿੰਦਾ ਦੇਖ ਲੈ ਉਹਨੇ ਦੇਖ ਲੈ ਕਿਹੜਾ ਇੱਥੇ ਖੜਿਆ ਸੀ, ਉਹਨੇ ਜਰਕ ਦੇ ਕੇ ਉਹਦੇ ਗੋਲੀ ਮਾਰੀ। ਉਦੋਂ ਫਿਰ ਮੇਰੇ ਪੈਰ ਤੇ ਬਾਈ ਤੇ ਵੱਜਿਆ ਭਾਈ ਗਿੱਟੇ ਤੇ, ਫਿਰ ਸਾਰਾ ਮੇਰਾ ਪੈਰ
ਅੱਛਾ।
ਪੈਰ।
ਕਹਿੰਦਾ ਸਾਰਾ ਛਣ ਗਿਆ।
ਹੂੰ।
ਆ ਹੁਣ ਲੱਤ ਚੜੀ ਹੋਈ ਹੈ ਕਿ ਨਾ, ਸਾਰਾ ਪੈਰ ਚੜ ਗਿਆ, ਸੜ ਗਿਆ ਜਮੀ।
ਹਾਂਜੀ ਹਾਂਜੀ ਲੱਕੜ। ਹੂੰ।
ਫਿਰ ਦੇਖ ਲੈ ਸਾਰਾ ਦਿਨ ਦੇਖ ਲੈ ਸੀ ਨਾ ਪਾਣੀ ਨਾ ਧਾਣੀ ਕੁਛ ਨਹੀਂ। ਫਿਰ ਕਹਿਣ ਲੱਗੇ ਵੀ ਭਾਈ ਦੇਖ ਲੈ ਗੋਲੀ ਬੰਦ ਹੋ ਗਈ, ਜਿਉਂਦਾ ਕੋਈ ਜਾਗਦਾ, ਮਾਂ ਪਿਓ ਨੂੰ ਦੇਖੋ, ਭੈਣ ਭਾਈ ਨੂੰ ਵੀ ਦੇਖਦਾ ਤੁਸੀਂ ਉੱਠ ਖੜੋ, ਉੱਠ ਖੜੋ। ਫਿਰ ਦੋ ਤਿੰਨ ਵਾਰ ਉਹਨੇ ਕਿਹਾ, ਕਦ ਮੈਂ ਲੱਗੀ ਉੱਠਣ ਵੀ ਕੀ ਗੱਲ ਹੈ, ਮੈਥੋਂ ਉੱਠਿਆ ਨੀ ਜਾਂਦਾ ਹੈਗਾ, ਵੀ ਕੁੜੀ ਦਾ ਸਿਰ ਮੈਂ ਥੱਲੇ ਧਰਤਾ ਵੀ ਉੱਠਿਆ ਨੀ ਜਾਂਦਾ। ਚਾਰ ਵਜੇ ਦਾ ਵਾਕਾ ਤੀ। ਤੇ ਕਦੋਂ ਮੈਂ ਲੱਗੀ ਦੇਖਣ ਵੀ ਮੇਰੇ ਤਾਂ ਪ- ਪੈਰ ਕੱਟ ਗਿਆ, ਪੈਰ ਕੱਟ ਗਿਆ, ਤਾਂ ਹੀ ਨਹੀਂ ਮੈਥੋਂ ਉੱਠਿਆ ਜਾਂਦਾ ਹੈਗਾ।
ਹੂੰ।
ਫਿਰ ਬਸ ਉਸ ਗੱਲ ਜੋ ਕੁੱਤੇ ਜੋ ਬਸ ਮੈਂ ਕੜੀਸ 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 ਦੋ ਤਿੰਨ ਪੌੜੀਆਂ ਚੜ੍ਹ ਕੇ ਉੱਤੇ ਚੜ੍ਹ ਕੇ ਪੈ ਗਈ। ਚੁੰਨੀ ਵਲੇਟ ਲਈ, ਚੁੰਨੀ ਫਿਰ ਕਿੱਥੇ ਖੜਦੀ ਤੀ, ਖੂਨ ਤਾਂ ਨਿਕਲ ਹੀ ਗਿਆ। ਕਦੋਂ ਮੋਗਾ ਖੁੱਲ ਗਿਆ।
ਹੂੰ।
ਹੁਣ ਇਧਰਲੇ ਪਾਸੇ ਬੈਠਿਆ ਨੀ ਜਾਂਦਾ ਹੈਗਾ ਦੇਖ ਅਜੇ ਵੀ।
ਹੂੰ।
ਫਿਰ ਦੇਖਿਆ ਮੇਰੀ ਸੱਸ ਨਾਲ ਤੀ, ਉਹ ਮੇਰੇ ਉੱਤੇ ਹੀ ਟੱਪ ਗਈ। ਮੈਂ ਉਹਦੇ ਫੜ ਲੀੜੇ ਫੜ ਲਏ, ਬੋਲ ਤਾਂ ਮੇਰਾ ਨਿਕਲਿਆ ਨਹੀਂ ਹੈਗਾ। ਕਹਿੰਦੀ ਬੂ ਕੁੜੇ ਤੂੰ ਬੂ ਨਾਲੇ ਕਿ ਉਹ ਕੁੜੀ ਪਈ ਹੈ।
ਹੂੰ
ਮੈਂ ਕਿਹਾ ਹਾਂ ਬਸ ਮੇਰਾ ਤਾਂ ਘਰ ਪੱਟਿਆ ਗਿਆ ਸਾਰੀ। ਮੈਂ ਕਿਹਾ ਇੱਕ ਗੱਲ ਹੈ ਬਸ, ਉਹ ਮੇਰੇ ਕੋਲੇ ਬਹਿ ਗਈ ਭਾਈ ਬਸ।
ਹੂੰ
ਫਿਰ ਅਸੀਂ ਹੱਥ ਨੇ ਚਾਰ ਪਹਿਲਾਂ ਤਾਂ ਦੇਖ ਲਿਆ ਉਹਨਾਂ ਨੇ ਚਾਦਰਾਂ ਲੈ ਕੇ ਸਾਰੇ ਪੈਸੇ ਇਕੱਠੇ ਕਰੇ, ਪੰਡਾਂ ਬੰਨੀਆਂ।
ਹੂੰ
ਫਿਰ ਦੇਖ ਲੈ ਕਹਿੰਦਾ ਪਾਇਆ ਹੋਇਆ ਤੀ ਉਹ ਲਾਹਿਆ, ਲਾ ਕੇ ਸਵਾਰ ਕੇ ਕਹਿੰਦਾ ਆਪਦਾ ਫਿਰ ਲੈ ਗਏ।
ਹੂੰ
ਫਿਰ ਉਹਨਾਂ ਨੇ ਚੱਕ ਚੱਕ ਕੇ ਫਿਰ ਦੇਖ ਲੈ ਬਸ ਬਾਹਰ ਲੈ ਗਏ। ਫਿਰ ਕਿਹੜਾ ਮਾੜਾ ਮੋਟਾ ਸੁੱਤਦਾ ਸੀ, ਉਹਨਾਂ ਨੂੰ ਚੱਕ ਕੇ ਉਹਨਾਂ ਬਸ ਗੱਡੀਆਂ 'ਚ ਪਾ ਲਿਆਏ ਭਾਈ। ਫਿਰ ਹਸਪਤਾਲ 'ਚ ਲਿਆ ਕੇ ਕਹਿੰਦਾ ਡੇਕ ਤੇ ਫਿਰ ਚਾਰ ਦਿਨ ਮੇਰੇ ਪੱਟੀ ਨਹੀਂ ਕੀਤੀ ਹੈਗੀ, ਨਾ ਕੋਈ ਦਵਾਈ ਲਾਈ। ਫਿਰ ਐਂ ਕਰਕੇ ਕਹਿੰਦਾ ਤਾਂ ਐਂ ਪੈਰ ਧਰ ਕੇ ਰੱਖਿਆ ਮੇਰੀ ਸੱਸ ਨੇ ਵੀ ਖੂਨ ਤਾਂ ਬੰਦ ਹੋ ਜਾਊਗਾ ਚਾਰ ਦਿਨ ਦਿਨ ਰਾਤ। ਫਿਰ ਚਾਰ ਦਿਨਾਂ ਬਾਅਦ ਫਿਰ ਉਹਨੇ ਬਸ ਇੱਥੋਂ ਐਂ ਕੱਟਤਾ, ਬਸ ਕੱਟ ਕੇ ਫਿਰ ਬਣਾ ਸਵਾਰ ਕੇ ਕੀਤਾ, ਫਿਰ ਵੀ ਖੂਨ ਨਿਕਲ ਗਿਆ। ਦੁਬਾਰੇ ਫੇਰ ਲੈ ਗਏ, ਫਿਰ ਦੁਬਾਰੇ ਫੇਰ ਕੱਟਤਾ। ਫਿਰ ਬਸ ਐਂ ਹੋਇਆ ਭਾਈ ਬਸ। ਫਿਰ ਉੱਥੇ ਰਹੇ ਮਹੀਨਾ ਡੂਢ ਮਹੀਨਾ ਅਸੀਂ। ਦੇਖ ਲੈ ਰੋਟੀ ਆ ਜਾ ਕਰੇ ਕਿ ਕਿਹਨੇ ਰੋਟੀ ਖਾਣੀ ਤੀ ਵੀ ਆਹ ਕੀ ਬਣ ਗਿਆ। ਇੱਕ ਗੱਲ ਹੈ ਐ ਹੋਇਆ ਭਾਈ।
ਜਿਹੜੇ ਤੁਸੀਂ ਉਹ ਅੰਦਰ 'ਚ ਬੈਠੇ ਸੀ, ਜਿਹੜੀ ਸਰਾਂ ਦੇ ਵਿੱਚ ਤੁਸੀਂ ਕਹਿੰਦੇ, ਉੱਥੇ ਕਿੰਨੇ ਘੰਟੇ ਰਹੇ ਸੀ?
ਹੂੰ। ਉੱਥੇ ਤਾਂ ਉੱਥੇ ਹੀ ਰਹੇ ਫਿਰ ਅਸੀਂ ਜਾ ਕੇ ਉੱਥੇ ਹੀ ਰਹੇ। ਬਾਹਰ ਨੂੰ ਬਾਹਰ ਨੂੰ ਵਾਗੇ ਐਤਵਾਰ ਰਹੇ, ਸੋਮਵਾਰ ਰਹੇ, ਮੰਗਲਵਾਰ ਰਹੇ, ਬੁੱਧਵਾਰ ਨੂੰ ਦੇਖ ਲੈ ਚਾਰ ਵਜੇ ਵਾਕਾ ਹੋ ਗਿਆ, ਬੁੱਧਵਾਰ ਨੂੰ ਵਾਕਾ ਹੋ ਗਿਆ।
ਅੱਛਾ। ਹੂੰ ਹੂੰ
ਉੱਥੇ ਹੀ ਰਹੇ ਉਸੇ ਸਰਾਂ 'ਚ।
ਹੂੰ ਜਦੋਂ ਤੁਸੀਂ ਬੇਟੀ ਦਾ ਸਿਰ, ਜਦੋਂ ਤੁਹਾਨੂੰ ਪਤਾ ਲੱਗਿਆ ਨਾ ਤੁਹਾਡੇ ਲੱਤ ਤੇ ਵੱਜੀ ਹੈ ਬੇਟੀ ਨੂੰ, ਤੁਸੀਂ ਉਹ ਤੁਹਾਡੇ ਬਲਕਿ ਤੁਸੀਂ ਉਹਦਾ ਸਿਰ ਆਪਣੇ ਤੇ ਲੱਤਾਂ ਤੇ ਰੱਖ ਕੇ ਉਹਨੂੰ, ਫਿਰ ਤੁਹਾਨੂੰ ਕਿਵੇਂ ਪਤਾ ਲੱਗਦਾ ਸੀ ਉਹਦਾ, ਜਾਂ ਤੁਸੀਂ ਉਹਨੂੰ ਛੱਡ ਕੇ ਆ ਗਏ ਸੀ?
ਨਾ ਕੁੜੀ ਫਿਰ ਮੇਰੇ ਆਏ ਮੇਰੇ ਗੋਦੀ 'ਚ ਬੈਠੀ ਹੈ।
ਹਾਂ।
ਕਦੋਂ ਆਏ ਤਾਂ ਕਰਕੇ ਲੱਗੀ ਦੇਖਣ ਕਰਾਂ, ਉਹਨੇ ਮਰਨੇ ਨੇ ਗਰਲੇਟ ਮਾਰਿਆ, ਮਗਜ ਨੂੰ ਧੂੰਆਂ ਚੜ ਗਿਆ, ਮਗਜ ਨੂੰ ਧੂੰਆਂ ਚੜ ਗਿਆ, ਜ਼ਖਮ ਕੋਈ ਹੋਇਆ ਨਹੀਂ, ਮੈਂ
ਹੂੰ
ਉਹਦਾ ਮੂੰਹ ਉੱਡ ਗਿਆ।
ਸਾਰਾ ਦੇਖਿਆ।
ਅੱਛਾ।
ਹਾਂ, ਫੇਰ ਦੇਖ ਲੈ ਮੈਂ ਗੋਡੇ ਤੇ ਧਰ ਲਈ, ਗੋਡੇ ਧਰ ਕੇ ਮੈਂ ਉਹਦੇ ਉੱਤੇ ਪੈ ਗਈ। ਦੇਖ ਲੈ ਵੀ ਦੇਖ ਲੈ ਉਹਨੂੰ ਐ ਹੋਊ ਵੀ ਇਹ ਕਿਹੜਾ ਹੈ ਹੀ, ਇਹਨੇ ਮਰ ਗਈ ਐ ਤਾਂ। ਉਹਦੇ ਬਾਅਦ ਫਿਰ ਬਹੁਤ ਚੱਲੀ ਗਈ।
ਅੱਛਾ।
ਫਿਰ ਹੁਣ ਆਏ ਆ ਕਹਿੰਦੀ ਦੁਨੀਆ ਬੈਠੀ ਹੈ, ਫਿਰ ਬਹੁਤ ਗੋਲੀਆਂ ਨਾਲ ਸਾਰੇ ਮਾਰੇ। ਫਿਰ ਉਹ ਜਿਹੜੇ ਜਿਉਂਦੇ ਜਾਗਦੇ ਸਾਰੇ ਮਾਰੇ। ਫਿਰ ਉਹ ਮੈਂ ਹੱਲੀ ਨਹੀਂ ਹੈਗੀ।
ਹੂੰ ਹੂੰ
ਹੂੰ ਹੁਣ ਬੁੜੀ ਮਾਰਿਆ ਥੱਲੇ ਪਈ ਰਹੇਗੀ, ਬੁੜੀ ਦੇ ਕੁਛ ਵੀ ਨਹੀਂ ਹੋਇਆ ਹੈਗਾ। ਦਰਾਣੀ ਤੀ ਉਹ ਡੱਗੀ 'ਚ ਵੜ ਗਈ, ਉਹਦੇ ਪੱਟ ਤੇ ਲੱਗੀਆਂ ਗੋਲੀਆਂ ਤੇ ਉਹਨੂੰ ਨੀ ਕੁਛ ਹੋਇਆ ਹੈਗਾ। ਮੁੰਡਾ ਤੇ ਉਹਦੇ ਨਾਲ ਅੱਠ ਨੌ ਸਾਲਾਂ ਦਾ, ਉਹਨੂੰ ਨੀ ਕੁਛ ਹੋਇਆ ਹੈਗਾ। ਹੈਗਾ ਜੇ ਮੁੰਡਾ ਜੇ।
ਹੂੰ ਤੇ ਆਪਣੀ ਕੁੜੀ ਦੀ ਉਮਰ ਕਿੰਨੀ ਕੁ ਸੀ ਜੀ?
ਉਮਰ ਉੱਨਵਾਂ ਸਾਲ ਤੀ।
ਅੱਛਾ ਜੀ।
ਹਾਂ, ਉੱਨਵਾਂ ਚੱਲਦਾ ਸੀ, ਉੱਨਵਾਂ ਸਾਲ ਤੀ।
ਉੱਨੀਵਾਂ ਸਾਲ।
ਤੇ ਤੁਹਾਨੂੰ ਫਿਰ ਕਦੋਂ ਪਤਾ ਲੱਗਦਾ ਵੀ ਮੇਰੀ ਬੇਟੀ ਆ ਜਿਹੜੀ ਉਹ ਤਾਂ ਸ਼ਹੀਦ ਹੋ ਗਈ?
ਉਹ ਫਿਰ ਉਹਦੀ ਉਹਦੀ ਪਤਾ ਲੱਗ ਗਿਆ ਵੀ ਕਦੋਂ ਹੁਣ ਇਹ ਬੋਲਦੀ ਨਹੀਂ, ਹੱਲਦੀ ਨਹੀਂ ਹੈਗੀ, ਬੋਲੀ ਨਹੀਂ, ਹੱਲਦੀ ਨਹੀਂ ਹੈਗੀ।
ਅੱਛਾ।
ਹੂੰ ਫਿਰ ਕਦੋਂ ਮੈਨੂੰ ਉਹਦੇ ਸਾਰਾ ਕੁਛ ਪਾਇਆ ਹੋਇਆ ਸੀ ਵੀ ਲੈ ਫੜ। ਮੈਂ ਕਿਹਾ ਮੈਂ ਕੀ ਕਰਨਾ, ਨਾ ਬਾਪ ਨੂੰ ਦੱਸਿਆ, ਨਾ ਭੈਣ ਨੂੰ ਦੱਸਿਆ, ਨਾ ਭਰਜਾਈ ਨੂੰ ਦੱਸਿਆ, ਨਾ ਭਾਈ ਨੂੰ ਦੱਸਿਆ। ਸਾਰਾ ਕੁਛ ਹੀ ਰੇਤੇ 'ਚ ਰਹਿ ਗਿਆ। ਕਿਸੇ ਨੂੰ ਨਹੀਂ ਪਤਾ ਹੈਗਾ ਦੇਣੇ ਲੈਣੇ ਦਾ, ਨਾ ਕੋਈ ਚੀਜ਼ ਨਾ ਵਸਤ। ਕਹਿੰਦਾ ਫੜ। ਮੈਂ ਕਿਹਾ ਮੈਂ ਕੀ ਕਰਨਾ, ਤੂੰ ਵੀ ਮਰ ਗਈ, ਮੈਂ ਵੀ ਮਰ ਗਈ। ਤੈਨੂੰ ਕਿਹਾ ਸੀ ਮੈਂ ਆਪਾਂ ਜਾਂਦੇ ਨਹੀਂ, ਤੇਰੇ ਬਾਪ ਨੇ ਕਿਹਾ ਵੀ ਜਾਂਦੇ ਨਹੀਂ, ਜਾਇਓ ਨਾ। ਮੈਂ ਕਿਹਾ ਤਾਂ ਉੱਤੋਂ ਦੀ ਹੋ ਕੇ ਆ ਗਈ, ਹੁਣ ਭੁਗਤਦਾ ਕਿਵੇਂ ਭੁਗਤੇਗੀ, ਨਾ ਮੈਂ ਮਾਰਤੀ ਨਾ ਤੂੰ ਮਰ ਗਈ।
ਨਾ ਤੂੰ ਮਰ ਗਈ। ਮੈਂ ਕਿਹਾ ਹਾਂ ਹਾਂ ਹੋਈਆਂ ਨੇ ਸਾਡੀਆਂ ਵੀ, ਨਾ ਤੂੰ ਮਰ ਗਈ ਨਾ ਮੈਂ ਮਰ ਗਈ।
ਤੁਹਾਡੀਆਂ ਗੱਲਾਂ ਹੋਈਆਂ ਨੇ ਕੁੜੀਆਂ ਨਾਲ? ਹੂੰ।
ਹੁਣ ਮੈਂ ਟੂਮਾਂ ਕਰਨੀਆਂ ਨੇ, ਪਾਇਆ ਹੋਇਆ ਤੇ ਉਹਦੇ ਆਹ ਘੜੀਆਂ ਘੜੀਆਂ ਕੁੜੀਆਂ ਬੰਨੀਆਂ ਹੋਈਆਂ ਤੇ ਚੈਨ ਚੂਨ ਪਾਈ ਹੋਈ ਸੀ।
ਅੱਛਾ, ਘਰੋਂ ਮਤਲਬ ਕਿ ਰੋਕਦੇ ਸੀ ਵੀ ਤੁਸੀਂ ਅ, ਫਿਰ ਜਾਇਓ?
ਜਾਣਾ ਨਹੀਂ, ਘਰੋਂ ਰੋਕਿਆ ਸੀ।
ਹੂੰ ਹਾਂ, ਘਰੋਂ ਤਾਂ ਰੋਕ ਕੇ ਜੀ, ਇਹ ਵਿਚਾਰੇ ਪੜ੍ਹਦੇ ਤੇ, ਇਹ ਪੜ੍ਹਦਾ ਸੀ, ਇਹ ਛੋਟਾ ਪੜ੍ਹਦਾ ਸੀ, ਸਕੂਲੋਂ ਹੀ ਰਹਿ ਗਏ ਫਿਰ ਬਸ ਵੀ ਆ ਕੀ ਬਣ ਗਿਆ, ਤਾਂ ਇਹਦਾ ਕੰਮ ਠੱਪ ਹੋ ਗਿਆ।
ਹੂੰ। ਹੂੰ।
ਐਂ ਕਹਿੰਦੇ ਜਵਾਕਾਂ ਨੂੰ ਪੜ੍ਹਾਵਾਂਗੇ, ਪੜ੍ਹਾਉਣ ਪੜ੍ਹਨ ਕੰਨੀ ਫਿਰ ਇਹ ਰਹਿ ਗਏ, ਜਵਾਕ ਰਹਿ ਗਏ।
ਹੂੰ। ਹੂੰ।
ਇੱਕ ਗੱਲ ਹੈ, ਰੋਕ ਕੇ ਗਿਆ ਸੀ ਸਾਨੂੰ ਤਾਂ ਤਾਂ ਫਿਰ ਕੰਮ ਕਰਨ ਵਗ ਗਿਆ। ਦੇਖ ਲੈ ਕਦੋਂ ਆਇਆ ਉਦੋਂ ਪਤਾ ਲੱਗਿਆ ਵੀ ਵਗ ਗਿਆ ਉਹ ਤਾਂ।
ਹੂੰ। ਹੂੰ। ਤੇ ਬੇਟੀ ਦੀ ਲਾਸ਼ ਤਾਂ ਮਿਲੀ ਨਹੀਂ ਤੁਹਾਨੂੰ?
ਨਹੀਂ,
ਨਾ ਫਿਰ ਤਾਂ ਹੱਥ ਲਾਉਣ ਦਾ ਹੁਕਮ ਨਹੀਂ ਸੀ।
ਤੇ ਕਿੰਨੇ ਦਿਨ ਰਹੇ ਉੱਥੇ ਹਸਪਤਾਲ ਤੁਸੀਂ?
ਹਸਪਤਾਲ ਚ ਅਸੀਂ ਰਿਹਾ, ਦੇਖ ਲੈ ਮਨ ਕਰੇ ਆਹ ਗਏ ਜੇਠ ਚ, ਅਸੀਂ ਸਾਉਣ ਚ ਆਇਆ ਜਦੋਂ।
ਦੋ ਢਾਈ ਮਹੀਨੇ ਰਹੇ।
ਹਸਪਤਾਲ 'ਚ ਹੀ ਰਹੇ?
ਹਾਂ ਇਹਦਾ ਹਾਂ, ਹਸਪਤਾਲ ਚ। ਅੱਛਾ, ਦਾਰੂ ਲਾਤੀ ਲਾਤੀ, ਨਹੀਂ ਲਾਈ ਨਹੀਂ ਲਈ, ਬਸ ਆਈਂ ਬੈਠੇ ਰਹੇ।
ਛੱਡ ਕੇ ਗਏ ਆਪ ਐਂਬੂਲੈਂਸ 'ਚ
ਹਾਂ,
ਅੱਛਾ ਜੀ।
ਇੱਥੇ ਛੱਡ ਕੇ ਗਏ।
ਪਾਣੀ ਪਾਣੀ ਦਾ ਜ਼ੋਰ ਤੀ ਬਸ, ਪਾਣੀ ਪਾਣੀ ਦਾ।
ਹੂੰ।
ਵੀ ਪਤਾ ਸਾਨੂੰ ਛੇ ਜੂਨ ਨੂੰ ਲੱਗ ਗਿਆ ਸੀ, ਸਵੇਰੇ ਛੇ ਵਜੇ
ਹੂੰ।
ਛੋਟਾ ਸਾਡੇ ਨਾਲ ਹੀ ਸੀ ਛੋਟਾ।
ਪਤਾ ਸਾਨੂੰ।
ਬ- ਛੋਟਾ ਅ, ਛੋਟਾ ਸਿੰਘ ਜੀ ਸੰਗਤਪੁਰੇ ਵਾਲੀ?
ਹਾਂ ਹਾਂ ਹਾਂ, ਮੋਢੇ ਆ ਇੱਥੇ ਆ, ਮੋਢੇ ਤੇ ਲੱਗੀ ਹੋਈਆਂ ਸੀ ਇਹਦੇ।
ਛੋਟਾ, ਹਾਂ, ਉਹ ਨਾਲ ਤੇ। ਹਾਂ, ਉਹ
ਹਾਂ, ਉਹਦੇ ਬਾਂਹ ਟੁੱਟੀ ਹੋਈ ਹੈ, ਉਹਦੇ ਲੱਗੀ ਹੋਈ ਹੈ।
ਹਾਂ, ਆਪਣੇ ਘਰਾਂ ਕੋਲੋਂ ਹੀ ਸੀ ਉਹ ਛੋਟਾ।
ਹੂੰ।
ਨਾਲ
ਆਪਣੇ ਪਰਿਵਾਰ ਚੋਂ ਕਿੰਨੇ ਜਾਣੇ ਗਏ ਸੀ?
ਛੋਟਾ ਨਾ ਸੱਤ ਜਣੇ,
ਆਪਣੇ ਪਰਿਵਾਰ ਤੋਂ ਪੰਜ ਜਾਣੇ ਤੇ, ਇੱਕ ਦਰਾਣੀ, ਸੱਸ, ਦਰਾਣੀ ਦਾ ਮੁੰਡਾ, ਮੇਰੀ ਕੁੜੀ, ਮੈਂ, ਪੰਜ ਜਾਣੇ ਤੇ ਅਸੀਂ।
ਪੰਜ।
ਹੂੰ।
ਉਹਨਾਂ ਨੂੰ ਕੁਛ ਨਹੀਂ ਹੋਇਆ ਸੀ, ਉਹ ਠੀਕ ਠਾਕ ਸੀ।
ਅੱਛਾ। ਤੁਹਾਡੀ ਉਮਰ ਕਿੰਨੀ ਸੀ ਬਾਈ ਉਦੋਂ?
ਮੇਰੀ ਉਮਰ ਉਦੋਂ ਦਸ ਬਾਰਾਂ ਸਾਲ ਦੀ, ਬਾਰਾਂ ਬਾਰਾਂ ਸਾਲ ਦੀ।
ਹਾਂ, ਬਸ ਐਡੀ ਕੁ ਤੀ ਜੀ, ਪੜ੍ਹਦੇ ਤੇ ਬਸ ਇਹ ਵਿਚਾਰੇ ਪੜ੍ਹਦੇ ਤੇ, ਇਹ ਛੋਟਾ ਸੀ ਉਹ ਪੜ੍ਹਦਾ ਸੀ।
ਬਹੱਤਰ ਦਾ ਮੇਰਾ ਜਨਮ ਹੈ, ਚੁਰਾਸੀ ਦੀਆਂ ਗੱਲਾਂ ਨੇ, ਬਾਰਾਂ ਸਾਲ ਦੀ ਉਮਰ ਸੀ ਮੇਰੀ ਉਸ ਟਾਈਮ।
ਹੂੰ। ਹਾਂ, ਤੁਸੀਂ ਘਰੇ ਰਹਿ ਗਏ ਸੀ, ਤੁਸੀਂ ਨਹੀਂ ਗਏ?
ਉਹ ਤਾਂ ਨਿਆਣੀ ਤੋਂ ਘਰੇ ਤੇ ਕਿਹੜਾ ਉਦੋਂ ਪਤਾ ਸੀ ਵਿਆਹ ਕਰ ਆਇਆ ਹੋਣਾ, ਉਦੋਂ ਛੋਟੀ ਤੇ
ਹੂੰ।
ਐ ਲੈ ਗਏ ਵੀ ਭਾਈ ਤੁਹਾਨੂੰ ਨਮਾ ਕੇ ਲਿਆਵਾਂਗੇ, ਚਲੋ ਨਮਾ ਕੇ ਲਿਆਵਾਂਗੇ, ਚਲੋ ਵੀ ਅਸੀਂ ਕਹਿੰਦੇ ਵੀ ਅਸੀਂ ਨਹੀਂ ਜਾਣਾ।
ਮਹਿਸੂਸ ਨਹੀਂ ਸੀ ਵਿਆਹ ਕਰ ਲੈ। ਹੂੰ। ਯਾਤਰਾ ਵਾਸਤੇ ਜਥੇਦਾਰ ਲਗਾਏ ਤੇ ਕਰਕੇ ਤਿਆਰ ਵੀ ਯਾਤਰਾ ਤੇ ਜਾਣਾ ਆਪਾਂ ਨੇ।
ਹੂੰ ਹਾਂ, ਬਸ ਆਏ ਹੋ ਗਏ, ਉਹ ਤਾਂ ਮੂਹਰੇ, ਉਹ ਤਾਂ ਮੂਹਰੇ ਬਸ।
ਆਹ ਤਾਂ ਪਤਾ ਹੀ ਨਹੀਂ ਸੀ ਵੀ ਆਹ ਕੁਛ।
ਆ ਗੁਰੂ ਗੁਰਪੁਰਬ ਕਰਕੇ ਲੈ ਗਏ ਤੇ ਯਾਤਰਾ ਵਾਸਤੇ।
ਨਾ ਫਿਰ ਗੱਡੀਆਂ ਰੋਕ ਲਈਆਂ, ਫਿਰ ਕਦੋਂ ਗੱਡੀ ਖੜਿਆ ਕਰੇ ਉਹਦੀ ਮੂਹਰੇ ਦੋ ਜਣੇ ਖੜ ਜਾ ਕਰਨ ਡੱਬਿਆਂ 'ਚ, ਦੋ ਉੱਧਰ, ਦੋ ਉੱਧਰ, ਦੋ ਇੱਧਰ, ਦੋ ਉੱਧਰ, ਵੀ ਕਿਤੇ ਉਤਰ ਨਾ ਜਾਵੇ ਕੋਈ ਕਿਤੇ।
ਹੂੰ।
ਉਤਰ ਗਏ ਅਸੀਂ ਇਸ ਆ ਕੇ ਇੱਥੇ ਸੁਨਾਮ, ਅਸੀਂ ਤਾਂ ਏਕਾ ਕਰ ਲਿਆ ਵੀ ਚਲੋ ਆਪਾਂ ਚੱਲੀਏ ਗੰਢ ਗੰਢੇ ਦੇ ਬਹਾਨੇ, ਸਮਾਨ ਦੇ ਬਹਾਨੇ ਵੀ ਅਸੀਂ ਹੁਣ ਆ ਜਾਣੇ।
ਹੂੰ।
ਕਦੋਂ ਅਸੀਂ ਐਡੀ ਦੂਰ ਵਗ ਗਏ, ਉਦੋਂ ਉੱਥੋਂ ਮੋੜ ਲਿਆ ਉਹਨਾਂ ਨੇ, ਕਹਿੰਦਾ ਨਾ ਜਾਓ ਨਾ, ਕਿ ਗੱਡੀ ਆਉਣ ਵਾਲੀ।
ਹੂੰ।
ਮੈਂ ਕੋਈ ਆ ਜਾਂਦੇ ਗੱਡੀ ਨੂੰ, ਅਸੀਂ ਆ ਜਾਂਗੇ ਭੱਜ ਕੇ।
ਹੂੰ।
ਕਹਿੰਦਾ ਜਾਣਾ ਨਹੀਂ ਹੈਗਾ ਕਿ ਮੁੜਿਓ।
ਹੂੰ।
ਫਿਰ ਤੁਰ ਪਏ ਤੇ ਅਸੀਂ ਪੰਜੇ ਜਾਣੇ ਤੁਰ ਪਏ ਤੇ ਆ ਗਏ
ਹੂੰ।
ਉਦੋਂ ਮਹਿਸੂਸ ਨਹੀਂ ਆ ਗੱਲਾਂ ਦਾ ਵੀ ਆਹ ਗੱਲਾਂ ਬਣਨਾ, ਕੋਈ ਸਾਨੂੰ ਚਿੱਤ ਚੇਤੇ ਵੀ ਨਹੀਂ।
ਤੇ ਹੁਣ। ਹੂੰ ਐਂ ਕੀ ਪਤਾ ਸੀ ਇੱਥੇ ਵਗ ਗਿਆ ਦੀ ਕੋਈ ਮੋੜ ਨਾ ਵੀ ਤੁਸੀਂ ਵੀ ਦੁਨੀਆ ਨੂੰ ਕਿਉਂ ਮਰਵਾਉਂਦੇ ਹੋ, ਵੀ ਦੇਖੇ ਨਾ ਮੋੜ ਦਿਓ ਇਹਨਾਂ ਨੂੰ।
ਹੂੰ।
ਕਿੰਨੇ ਸੌਹਾਂ ਖਾਧੀਆਂ ਹੁੰਦੀਆਂ, ਉਹਨੂੰ ਮੋੜੇ ਮੋੜ ਨਹੀਂ ਦਿੱਤੇ ਹੈਗੇ ਉਹਨਾਂ ਨੇ, ਮੋੜ ਨਹੀਂ ਦਿੱਤੇ।
ਹੂੰ।
ਸੌਹਾਂ ਖਾਧੀਆਂ ਹੁੰਦੀ ਕਿੰਨਾਂ ਦੀ ਵੀ ਅਸੀਂ ਲਿਆਵਾਂਗੇ ਇੰਨੇ ਜਾਣਿਆਂ ਨੂੰ।
ਹੂੰ।
ਆਏ ਹੋਇਆ ਇਹ।
ਸਵੇਰੇ ਚਾਰ ਵਜੇ ਮਾਰਿਆ ਸੀ ਜਿਹੜਾ ਤੁਹਾਡੇ
ਹਾਂ, ਚਾਰ ਵਜੇ, ਚਾਰ
ਸਵੇਰੇ ਚਾਰ ਵਜੇ ਵਾਕਾ, ਚਾਰ ਵਜੇ ਵਾਕਾ,
ਜਿਹੜੇ ਜਿਹੜਾ ਤੁਸੀਂ ਕਹਿੰਦੇ ਹੋ ਜੀ।
ਵਜੇ ਦਾ ਵਾਕਾ ਹੈ, ਚਾਰ ਵਜੇ ਦਾ।
ਚਾਰ ਵਜੇ।
ਹੂੰ।
ਸਵੇਰੇ ਚਾਰ ਵਜੇ ਕੰਮ ਹੋਇਆ ਇਹ।
ਚਾਰ ਵਜੇ
ਹੂੰ। ਉੱਥੇ ਤੱਕ ਪਰਿਕਰਮਾ ਦੇ ਵਿੱਚ ਹੋਰ ਵੀ ਕਹਿੰਦੇ ਪਾਣੀ ਬਿਨਾਂ ਵੀ ਬਹੁਤ ਜ਼ਿਆਦਾ ਹੋਇਆ।
ਪਾਣੀ ਇਹਨਾਂ ਦਾ ਉਸ
ਨਾ ਪਾਣੀ ਹੈ ਨਹੀਂ ਤੀ ਜੀ ਉੱਥੇ, ਪਾਣੀ ਤਾਂ ਹੈ ਨਹੀਂ। ਡੱਗੀਆਂ ਪਹਿਲਾਂ ਤੋੜਤੀਆਂ, ਡੱਗੀਆਂ ਤੋੜੀਆਂ ਪਹਿਲਾਂ।
ਪਹਿਲਾਂ ਟੈਂਕੀ ਭੰਨੀ ਉਹਨਾਂ ਨੇ, ਟੈਂਕੀ ਭੰਨ ਕੇ ਉਦੋਂ ਬਾਅਦ ਇਹਨਾਂ ਤੇ ਅਟੈਕ ਹੋਇਆ।
ਚਾਰ ਚਾਰ ਦਿਨ ਹੋ ਗਏ ਤੇ ਰੋਟੀ ਖਾਧੀ ਨੂੰ, ਚਾਰ ਚਾਰ ਦਿਨ ਹੋ ਗਏ ਤੇ ਸਾਨੂੰ ਰੋਟੀ ਖਾਧੀ ਨੂੰ।
ਅੱਛਾ।
ਹੂੰ।
ਫਿਰ ਇਹਨਾਂ ਨੇ ਪਾਣੀ ਦੇ ਭੁਲੇਖੇ ਖੂਨ ਦੇ ਘੁੱਟਾਂ ਭਰ ਕੇ ਪੀਤੀਆਂ ਨੇ।
ਹਾਂ, ਆਈ ਪੀਤਾ ਫਿਰ ਬਸ।
ਅੱਛਾ ਜੀ, ਉੱਥੋਂ ਆਪਣੇ ਸਰੋਵਰ ਚੋਂ ਜੀ।
ਹੂੰ ਹੂੰ।
ਜਿਵੇਂ ਹੁਣ ਮੰਨ ਲਓ ਇਹਨਾਂ ਨੂੰ ਪਾਣੀ ਮੰਗਦਾ ਸੀ ਕੋਈ, ਜਿਵੇਂ ਹੁਣ ਪਾਣੀ ਦੇ ਇੱਥੇ ਪ- ਚੱਲ ਰਿਹਾ ਸੀ, ਨਾਲ ਹੀ ਉੱਥੇ ਸਿੰਘਾਂ ਦਾ ਖੂਨ ਵਗਦਾ ਸੀ, ਉਹ ਇਹਨਾਂ ਨੇ ਫਿਰ ਐਂ ਉਂਗਲ ਭਰ ਕੇ ਪੀਤੀ ਹੈ।
ਹੂੰ।
ਹੋਰ ਆ ਜਾਇਆ ਪਿਆ ਫਿਰ।
ਹਾਂ, ਮੂੰਹ ਗਿੱਲਾ ਕਰਿਆ ਕਿ ਪਾਣੀ ਪਾਣੀ ਬੰਦਾ ਤਰਸਦਾ ਸੀ, ਪਾਣੀ ਪੀਣਾ ਮੈਂ, ਪਰ ਉਦੋਂ ਉਹਨਾਂ ਫਿਰ ਸੰਗਤਾਂ ਨੇ ਨਾ
ਹਾਂ, ਤਾਂ ਹੀ ਤਾਂ ਕਹਿ ਰਿਹਾ ਸੀ।
ਹੂੰ।
ਉਂਗਲ ਭਰ ਕੇ ਪੀਤੀ ਹੈ, ਚੋਲ ਭਰ ਕੇ।
ਤੇ ਜਿੱਥੇ ਤੁਹਾਡਾ ਇਲਾਜ ਹੋ ਰਿਹਾ ਸੀ ਉੱਥੇ ਵੀ ਪਹਿਰਾ ਲੱਗਿਆ ਹੋਇਆ ਸੀ
ਹਾਂ, ਹੈਗਾ ਤੇ ਪਹਿਰਾ ਕਿੱਥੇ ਅਸੀਂ ਹੁਣ ਬੈਠੇ ਤੇ ਹੈਗੇ ਤੇ ਉੱਥੇ ਹੀ ਪਹਿਰਾ ਤੇ।
ਉੱਥੇ ਹੀ ਫਿਰ
ਹਸਪਤਾਲ 'ਚ ਜੀ?
ਹੂੰ, ਪਹਿਰਾ ਤੇ ਪੁਲਿਸ ਦਾ। ਨਾਲ ਕਿਹੜੇ ਬਸ ਉਹ ਕਿਹੜਾ ਖੋਲਦੇ ਤੇ ਜਰਕ ਦੇ ਕੇ ਖਿੱਚ ਕੇ ਪੱਟੀ ਲਾਹ ਦਿੰਦੇ, ਕਿਹੜਾ ਮਾੜਾ ਮੋਟਾ ਰੁਕਿਆ ਹੁੰਦਾ ਖੂਨ ਉਹ ਨਿਕਲ ਉਹ ਨਿਕਲ ਜਾਂਦਾ ਬਸ, ਉਹ ਨਿਕਲ ਜਾਂਦਾ।
ਹੂੰ। ਹੂੰ।
ਫਿਰ ਕਦੋਂ ਉਰੇ ਆ ਕੇ ਦੇਖ ਲੈ ਢਾਈ ਮਹੀਨੇ ਬਾਅਦ, ਫਿਰ ਦੇਖ ਲੈ ਇੱਥੇ ਦਾਖਲ ਕਰੇ ਹਸਪਤਾਲ 'ਚ।
ਫਿਰ ਸੰਗਰੂਰ ਤੋਂ ਇਲਾਜ ਕਰਾਇਆ ਇਹਨਾਂ ਦਾ, ਫਿਰ ਉਹਨਾਂ ਨੇ ਇੰਨਾ ਗਿੱਟਾ ਕੱਢਿਆ।
ਹਾਂ, ਫਿਰ ਆਰਾਮ ਨਾ ਆਇਆ, ਫਿਰ ਦੁਬਾਰੇ ਫਿਰ ਕਢਾਇਆ ਵੀ ਕਿਹੜਾ ਹੋਊਗਾ ਜਿਹਦੇ ਵਿੱਚ ਰੌਲਾ ਹੈਗਾ ਕੋਈ ਮਾੜਾ ਮੋਟਾ, ਦੁਬਾਰੇ ਫੇਰ ਕਰਾਇਆ।
ਹੂੰ। ਹੁਣ ਇੱਥੋਂ ਗਿੱਟੇ ਕੋਲੋਂ ਕੱਢੀ ਹੋਈ ਹੈ?
ਹਾਂ ਜੀ, ਹੁਣ ਇੱਥੋਂ ਆਏ, ਇੱਥੋਂ ਆਏ ਗੁਰੂ ਹੈ।
ਹੁਣ ਇੱਥੋਂ ਲਾ ਕੇ ਦਿਖਾਈ, ਆਹ ਲਾ ਕੇ ਦਿਖਾ ਦੇ ਲੱਤ।
ਅੱਛਾ।
ਛੇ ਇੰਚੀ ਫਿਰ ਉਹਨਾਂ ਨੇ ਗਿੱਟਾ ਕੱਢਿਆ ਸੀ ਸੰਗਰੂਰ ਤੋਂ, ਡਾਕਟਰ ਮਨੀਸ਼ ਨੇ, ਉਹ ਤੋਂ ਕਢਾਇਆ ਸੀ।
ਹੂੰ।
ਫਿਰ ਉਹ ਤੋਂ ਬਾਅਦ ਚ ਪੈਰ ਲਵਾਇਆ ਇਹਨਾਂ ਦੇ।
ਮਾਤਾ, ਜਦੋਂ ਹੁਣ ਤੁਹਾਡੇ ਨਾ ਜਿਵੇਂ ਆਪਾਂ ਗੱਲਾਂ ਕਰ ਰਹੇ ਹਾਂ, ਜਦੋਂ ਕੋਈ ਭੈਣ ਭਾਈ ਗੱਲ ਕਰਦਾ ਜਾਂ ਤੁਸੀਂ ਆਹ ਦਿਨ ਜਦੋਂ ਚੁਰਾਸੀ ਦੇ ਆ ਜਾਂਦੇ ਨੇ, ਫਿਰ ਤੁਹਾਡੇ ਸਾਹਮਣੇ ਉਹ ਜਿਹੜੇ ਸੀਨ ਨੇ ਹਨਾ, ਉਹ ਕਿਵੇਂ ਜੇ ਖਿਆਲ ਆਉਂਦੇ ਨੇ?
ਫਿਰ ਉਹ ਤਾਂ ਫਿਰ ਉਂਘ ਨਹੀਂ ਆਉਂਦੀ ਹੈਗੀ, ਉਹ ਤਾਂ ਟਾਈਮ ਦੇਖ ਕੇ ਉਂਘ ਨਹੀਂ ਆਉਂਦੀ ਹੈਗੀ, ਨਾ ਰੋਟੀ ਸਵਾਦ ਲੱਗੇ ਜਾਏ ਵੱਡੇ ਦੀ, ਫਿਰ ਇਹ ਵੀ ਟਾਈਮ ਨਾਲ ਆਉਣਾ ਤੀ।
ਹੂੰ। ਹੂੰ। ਉਮਰ ਕਿੰਨੀ ਹੋ ਗਈ ਮਾਤਾ ਜੀ ਹੁਣ ਤੁਹਾਡੀ?
ਉਮਰ ਮੇਰੀ ਹੋ ਗਈ ਹੋ ਗਈ ਜੀ, ਉਹ ਤਾਂ ਹੁਣ ਭੋਲੇ ਪੜਾਰੇ ਤੇ ਉਦੋਂ ਕਿਹੜਾ ਕੋਈ ਉਹ ਲਿਖਤੇ ਤੇ ਰਜਿਸਟਰਾਂ 'ਚ ਬਸ।
ਹੂੰ। ਹੂੰ।
ਹੋ ਗਈ ਅੱਸੀ ਪਚਾਸੀ ਸਾਲ ਦੀ ਤਾਂ।
ਉਦੋਂ ਕਿਹੜਾ ਲਿਖਿਆ।
ਹੂੰ।
ਅੱਸੀ ਤੋਂ ਪਹਿਲਾਂ ਤਾਂ ਦੋ ਚਾਰ ਇੱਕ ਅੱਧਾ ਸਾਲ ਘੱਟ ਹੋਊਗਾ, ਉੱਨੀ ਸਾਲ ਦੀ ਕੁੜੀ ਮੇਰੀ ਕਦ
ਬਸ ਇੱਥੇ ਜਾਊ।
ਅੱਛਾ ਜੀ।
ਮੁੱਕੀ ਆ।
ਅੱਛਾ ਜੀ। ਕੁੜੀ ਮੰਗੀ ਤਾਂ ਨਹੀਂ ਸੀ ਇਹ?
ਮੰਗੀ ਦੀ
ਅੱਛਾ। ਕੁੜੀ ਦਾ ਕੀ ਨਾਂ ਸੀ?
ਪਰਮਜੀਤ ਕੌਰ।
ਪਰਮਜੀਤ ਕੌਰ।
ਪਰਮ।
ਮਾਤਾ ਜੀ, ਉੱਥੇ ਤੁਹਾਨੂੰ ਲੈ ਕੇ ਕੌਣ ਗਿਆ ਸੀ ਹਸਪਤਾਲ 'ਚ?
ਹਸਪਤਾਲ 'ਚ ਕਿਹੜੇ ਆਪਣੇ ਪੰਜਾਬੀ ਬੰਦੇ ਦੇ ਨਾ ਉਹ ਚੱਕ ਕੇ ਲੈ ਕੇ ਗਏ ਤੇ।
ਹਾਂਜੀ। ਅੱਛਾ।
ਹਾਂ, ਮੋਣੇ ਤਾਂ ਐਂ ਕਹਿੰਦੇ ਵੀ ਇਹਨਾਂ ਨੂੰ ਪਾਣੀ ਨਾ ਦਿਓ, ਵੀ ਉਹ ਦੇਖੇ ਸਾਨੂੰ ਪਿਆ ਪਾਣੀ ਪਿਆਉਣ ਤੇ ਕਦੋਂ ਐਂ ਕਹਿੰਦੇ ਪਾਣੀ ਪਾਣੀ ਪਾਣੀ।
ਹੂੰ। ਹੂੰ।
ਫਿਰ ਕਿਹੜੇ ਪੰਜਾਬੀ ਬੰਦੇ ਤੇ ਆਪਣੇ ਉਹ ਪਾਣੀ ਪਿਆਉਂਦੇ ਤੇ, ਉਹ ਫਿਰ ਕਿਹੜੇ ਮੋਣੇ ਤੇ ਉਹ ਐਂ ਕਹਿੰਦੇ ਪਾਣੀ ਨਾ ਪਿਆਓ ਇਹਨਾਂ ਨੂੰ, ਉਹ ਫੜ ਕੇ ਡੋਲ ਦਿੰਦੇ।
ਅੱਛਾ। ਅੱਛਾ ਜੀ। ਅੱਛਾ, ਪਾਣੀ ਵੀ ਨਹੀਂ ਪੀਣ ਦਿੰਦੇ।
ਨਾ ਪਾਣੀ ਨਹੀਂ ਪਿਆਉਣ ਦਿੱਤਾ ਹੈਗਾ ਉਹਨਾਂ ਨੇ, ਨਾ ਪੰਜਾਬੀ ਲੈ ਕੇ ਗਏ ਤੇ।
ਹੂੰ। ਕਿਹੜਾ ਹਸਪਤਾਲ ਸੀ?
ਹਸਪਤਾਲ ਮੈਂ ਨਾਲ ਭਾਈ ਬਾਹਰ ਬਾਹਰ ਰਹਿ ਗਿਆ ਉਹ ਤਾਂ।
ਅੱਛਾ ਜੀ।
ਹਾਂ, ਬਾਹਰ ਬਾਹਰ ਖਾਸੀ ਦੂਰ ਬਾਟ।
ਕਿੰਨ ਕਿੰਨੇ ਕੁ ਸੀ ਤੁਸੀਂ ਜੀ ਉਸ ਹਸਪਤਾਲ ਦੇ ਵਿੱਚ, ਕਿੰਨੇ ਕੁ ਨੂੰ ਲੈ ਕੇ ਸੀ?
ਕਿੰਨੇ ਖਾਸੇ ਲੈ ਕੇ ਗਏ ਤੇ।
ਅੱਛਾ ਜੀ।
ਹੂੰ, ਖਾਸੇ ਤੇ।
ਪਿੰਡ ਦੇ ਕਿੰਨੇ ਕੁ ਸੀ ਤੁਹਾਡੇ ਜੀ?
ਪਿੰਡੇ ਦੇ ਅਸੀਂ ਤਿੰਨ ਚਾਰ ਕੁ ਜਾਣੇ ਤੇ, ਜਾਣੀ ਚਾਰ ਪੰਜ ਕੁ ਜਾਣੇ।
ਹੂੰ।
ਹੂੰ, ਚਾਰ ਪੰਜ ਕੁ ਜਾਣੇ ਤੇ ਪਿੰਡ ਦੇ, ਕਿਹੜੇ ਬਾਹਲੇ ਜ਼ਖਮੀ ਸੀ।
ਅੱਛਾ ਜੀ।
ਬਾਕੀ ਸੰਗਤ ਕਾਂਜਲੇ ਦੀ ਜ਼ਿਆਦਾ, ਕਾਂਜਲੇ ਦੀ ਸੰਗਤ ਦੇ ਨਾਲ ਜ਼ਿਆਦਾ
ਹਾਂਜੀ।
ਹੂੰ,
ਅੱਛਾ ਜੀ।
ਕਾਂਜਲੇ।
ਕਿਹੜੇ ਕਾਂ ਜਿਹੜੇ ਤੇ ਕਿਹੜਾ ਜਥੇਦਾਰ ਸੀ ਉਹਨਾਂ, ਉਹ ਤੇ ਉਹਨਾਂ ਨੇ ਸਾਂਭ ਕੀਤੀ ਸਾਡੀ, ਕਾਂਜਲੇ ਵਾਲਿਆਂ ਨੇ, ਜਥੇਦਾਰ ਸੀ ਉਹ ਕਾਂਜਲੇ ਦਾ।
ਅੱਛਾ।
ਉਹਨਾਂ ਉਹਦਾ ਸਾਰਾ ਪਰਿਵਾਰ ਸੀ ਉਹਨਾਂ ਦਾ, ਕੁੜੀਆਂ ਕੀ, ਚਾਚੀਆਂ ਤਾਈਆਂ ਕੀ, ਮਾਵਾਂ ਕੀ, ਸਾਰਾ ਪਰਿਵਾਰ ਸੀ ਉਹਨਾਂ ਦਾ ਉਹਨਾਂ ਨਾਲ।
ਹੂੰ। ਹੂੰ। ਅੱਛਾ।
ਫਿਰ ਉਹਨਾਂ ਨਾਲ ਹੀ ਸਾਨੂੰ ਰੱਖਿਆ ਫਿਰ ਉਹਨਾਂ ਨੇ ਵੀ ਭਾਈ ਤੁਸੀਂ ਸਾਡੀਆਂ ਭੈਣਾਂ ਹੋ, ਮਾਵਾਂ ਹੋ, ਦੇਖ ਲੈ, ਨਾਲੇ ਮੇਰੀ ਸੱਸ ਨਾਲੇ ਮੈਂ, ਦੇਖ ਲੈ, ਅਸੀਂ ਦੋ ਜਣੀਆਂ।
ਅੱਛਾ। ਅੱਛਾ। ਹੂੰ। ਹੂੰ।
ਕਿਹੜੇ ਉਹਨੇ ਥੋੜੇ ਜ਼ਖਮ ਤੇ ਉਹ ਦੇਖ ਲੈ ਅੱਡੋ ਅੱਡੋ ਪਾਰਟੀ ਕਰਤੇ, ਉਹ ਅੱਡੋ ਪਾਰਟੀ ਕਰਤੇ ਤੇ।
ਹੂੰ। ਮਤਲਬ ਇਕੱਠੇ ਤੁਸੀਂ ਪਿੰਡ ਦੇ ਇਕੱਠੇ ਆਹੀ ਰਹਿ ਗਏ ਸੀ ਬਸ।
ਹਾਂ, ਇਕੱਠੇ ਸੀ, ਚਾਰ ਪੰਜ ਕੁ ਜਾਣੇ ਰਹਿ ਗਏ ਤੇ ਬਸ ਮੈਨੂੰ ਲੱਗਦਾ ਭਾਈ।
ਹੂੰ।
ਹਾਂ, ਕਿਹੜੇ ਬਾਹਲੇ ਜ਼ਖਮੀ ਤੇ, ਕਿਉਂ ਮੇਰੇ ਖੂਨ ਨਹੀਂ ਹਟਦਾ ਸੀ ਫਿਰ ਨਿਕਲਣੋਂ।
ਅੱਛਾ। ਹੂੰ।
ਦੂਏ ਸਾਰੇ ਅੱਡੋ ਅੱਡੀ ਕਰਤੇ ਤੇ ਫਿਰ ਇੱਥੇ ਜੇਲ੍ਹ ਜੂਲ ਚ ਦੇ ਕੇ ਤੇ ਸੰਗਰੂਰ, ਫਿਰ ਸੰਗਰੂਰ ਤੋਂ ਜਾ ਜਾ ਕੇ ਲਿਆਂਦੇ ਇਹਨਾਂ ਨੇ।
ਹੂੰ। ਠੀਕ ਹੈ ਜੀ।
ਇਹ ਤਾਂ ਪੰਦਰਾਂ ਵੀਹ ਦਿਨ ਮਗਰੋਂ ਆ ਗਏ ਤੇ ਸਾਨੂੰ ਲੱਗ ਗਿਆ ਇੰਨਾ ਚਿਰ, ਇੰਨਾ ਟਾਈਮ।
ਹੂੰ। ਅੱਛਾ ਬਾਈ ਜੀ, ਤੁਹਾਡਾ ਨਾਂ ਕੀ ਹੈ ਜੀ?
ਸੁਖਪਾਲ ਸਿੰਘ ਜੀ।
ਅੱਛਾ ਬਾਈ, ਤੁਹਾਨੂੰ ਕਦੋਂ ਪਤਾ ਲੱਗਦਾ ਸੀਗਾ ਫਿਰ?
ਸਾਨੂੰ ਛੇ ਜੂਨ ਨੂੰ ਪਤਾ ਲੱਗਦਾ ਸੀ ਸਵੇਰੇ ਚਾਰ ਵਜੇ ਜੀ।
ਹੂੰ।
ਸਾਡਾ ਕੁੰਡਾ ਖੜਕਿਆ ਕਿ ਅਸੀਂ ਜਦੋਂ ਵੇਖਿਆ ਬਾਹਰ 'ਚ ਕੁਛ ਹੈ ਨਾ, ਫਿਰ ਸਾਨੂੰ ਮਹਿਸੂਸ ਹੋ ਗਿਆ ਵੀ ਕੋਈ ਵਾਕਾ ਹੋ ਗਿਆ।
ਅੱਛਾ ਜੀ।
ਹਾਂ, ਸਾਨੂੰ ਕੁੜੀ ਨੇ ਬੋਲ ਮਾਰਿਆ ਕਿ ਕਹਿੰਦੀ ਬਾਪੂ ਮੈਂ ਆ ਗਈ।
ਅੱਛਾ, ਮਤਲਬ ਤੁਹਾਨੂੰ ਉਹ ਭੁਲੇਖਾ ਪਿਆ ਸਵੇਰੇ ਚਾਰ ਵਜੇ,
ਹਾਂ,
ਤੇ ਤੁਹਾਨੂੰ ਦਿਨ 'ਚ ਪਤਾ ਲੱਗਦਾ ਜੀ?
ਸਾਨੂੰ ਛੇ ਵਜੇ ਦਿਨੇ, ਛੇ ਵਜੇ।
ਫਿਰ ਕੌਣ ਦੱਸਦਾ ਤੁਹਾਨੂੰ ਆ ਕੇ ਜੀ?
ਸਾਨੂੰ ਫਿਰ ਪਿੰਡ ਵਾਲੇ ਪਤਾ ਦੱਸਦੇ ਨੇ।
ਫਿਰ ਮਾਤਾ ਜੀ ਹੋਰਾਂ ਨਾਲ ਤੁਹਾਡੀ ਕੋਈ ਉੱਥੇ ਫੋਨ ਤੇ ਗੱਲਬਾਤ ਵਗੈਰਾ ਹੁੰਦੀ ਸੀ ਜਾਂ
ਨਾ, ਫੋਨ ਤਾਂ ਹੈ ਨਹੀਂ ਸੀ ਜੀ, ਫੋਨ
ਨਾ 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 ਨਾ
ਨਹੀਂ, ਜਦੋਂ ਜਿਹੜੇ ਘਰਾਂ ਵਾਲੇ ਜਾਂ ਕੋਈ ਕਿਸੇ ਤਰੀਕੇ
ਉਦੋਂ ਕਦੋਂ ਸੀ?
ਨਾ ਨਾ ਫੋਨ ਫੋਨ ਤੇ ਕੋਈ ਗੱਲ ਨਹੀਂ, ਪਤਾ ਵੀ ਨਹੀਂ ਉਦੋਂ ਤਾਂ ਉਦੋਂ ਫੋਨ ਫੋਨ ਕਿਹੜਾ ਤਾਰ ਤੂਰ ਪਹਿਲੇ ਹੁੰਦੀ ਉਦੋਂ।
ਫੋਨ ਫਾਨ ਨਹੀਂ ਹੈਗਾ ਤੇ ਫੋਨ ਤਾਂ ਹੈ ਨਹੀਂ ਤੇ।
ਤਾਰ ਵਾਲਾ ਕੋਈ ਟਾਵੇਂ ਟਾਵੇਂ ਜਿਹੇ ਮੇਰੇ ਖਿਆਲ ਹੈਗੀ ਸੀ ਉਦੋਂ ਜੀ ਸ਼ਾਇਦ।
ਹਾਂ, ਕਿਸੇ ਕਿਸੇ ਦੇ ਘਰੇ ਤਾਂ ਤਾਰ ਆਉਂਦੀ, ਪਰ ਉਹ ਫੋਨ ਫੋਨ ਵਾਲਾ ਤਾਂ ਕੋਈ ਹੈ ਨਹੀਂ ਉਦੋਂ।
ਹੂੰ ਹੂੰ
ਹਾਂ, ਉਹ ਤਾਂ ਫੋਨ ਤਾਂ ਹੋਣਾ ਹੀ ਨਹੀਂ, ਪਰ ਉਦੋਂ
ਨਾ ਨਾ,
ਹੂੰ
ਇੱਕ ਟਾਵਾਂ ਟਾਵਾਂ ਜਿਹਾ ਹੁੰਦਾ ਸੀ।
ਹਾਂ,
ਹਾਂ, ਬਸ ਪੰਜਾਹ ਸਾਲ ਹੋ ਗਏ, ਕਿਹੜਾ ਅੱਜ ਦੇ ਦੀ ਹੈ।
ਹੂੰ।
ਉਹ ਤਾਂ ਚਾਲੀ ਸਾਲ ਹੋ ਗਏ ਪੂਰੇ, ਅੱਜ ਇਕਤਾਲੀਵਾਂ ਸਾਲ ਹੋ ਗਈ ਪੂਰਾ।
ਹੂੰ। ਤੁਸੀਂ ਫਿਰ ਉੱਥੇ ਗਏ ਸੀ ਜਾਂ ਜਦੋਂ ਤੁਹਾਨੂੰ ਪਤਾ ਲੱਗਿਆ ਜੀ?
ਨਹੀਂ, ਸਾਨੂੰ ਨਹੀਂ ਜਾਣ ਦਿੱਤਾ, ਅਸੀਂ ਨਹੀਂ ਗਏ ਉੱਥੇ।
ਨਹੀਂ, ਪਰਿਵਾਰ ਚੋਂ ਫਾਦਰ ਸਾਹਿਬ ਜਾਂ ਪਤਾ ਲੱਗਿਆ ਵੀ ਉਹ ਹਸਪਤਾਲ 'ਚ ਨੇ?
ਨਾ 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 ਨਾ, ਸਾਨੂੰ ਜਾਣ ਹੀ ਨਹੀਂ ਦਿੱਤਾ ਕਿਸੇ ਨੇ।
ਅੱਛਾ।
ਸਾਨੂੰ ਉੱਥੇ ਪਿੰਡ 'ਚੋਂ ਕਿਸੇ ਨੇ ਜਾਣ ਹੀ ਨਹੀਂ ਦਿੱਤਾ, ਅਸੀਂ ਜਾਣਾ ਹੀ ਨਹੀਂ ਕਿਤੇ, ਕਿਉਂ ਉਦੋਂ ਕਰਫਿਊ ਲੱਗਿਆ ਸੀ ਉਰੇ। ਬਾਕੀ ਇੱਥੇ ਇੱਥੇ ਆਲੇ ਆਲੇ ਮਿਲਟਰੀ ਖੜ੍ਹੀ ਸੀ, ਥਾਈ ਦੇ ਵਿੱਚ ਮਿਲਟਰੀ ਬੈਠੀ ਸੀ, ਉਦੋਂ ਕਰਫਿਊ ਲੱਗਿਆ ਹੋਇਆ ਸੀ, ਅਸੀਂ ਪੜ੍ਹਦੇ ਹੁੰਦੇ ਉਦੋਂ ਉਦੋਂ ਵੀ ਸਾਰਾ ਬੰਦ ਹੋ ਗਿਆ ਸੀ ਬਾਜ਼ਾਰ ਬਜ਼ੂਰ, ਕੁਛ ਨਹੀਂ ਸੀ, ਨਾ ਕੋਈ ਟਰੈਫਿਕ, ਨਾ ਕਿਸੇ ਜਾਣ ਨਹੀਂ ਕਿਸੇ ਨੂੰ ਕਿਤੇ।
ਹੂੰ। ਹੂੰ।
ਅੱਡੇ ਬਾਜ਼ਾਰ 'ਚ ਵੀ ਸਬਜ਼ੀ ਲੈਣ ਜਾਂਦੇ, ਪੰਦਰਾਂ ਮਿੰਟ ਪੰਜ ਮਿੰਟ ਖੁੱਲ੍ਹਾ ਹੁੰਦਾ ਵੀ ਜਿਹਨੇ ਦਾਲ ਸਬਜ਼ੀ ਕੋਈ ਲੈਣੀ ਹੈ, ਕੋਈ ਲਿਆਉਣਾ ਲਿਆਓ, ਉਦੋਂ ਬਾਅਦ ਬੰਦ ਆ, ਬਸ ਅੰਦਰ ਹੀ ਰਹਿੰਦੇ, ਬਾਹਰ ਨਹੀਂ ਜਾਣ ਦਿੰਦੇ, ਨਾ ਬਾਹਰ ਨਹੀਂ ਜਾਣ ਦਿੰਦੇ।
ਹੂੰ। ਹਾਂਜੀ ਹਾਂਜੀ ਸੀ। ਹੂੰ। ਤੁਹਾਡੇ ਤੋਂ ਕਿੰਨੇ ਕੁ ਵੱਡੇ ਸੀ ਤੁਹਾਡੇ ਭੈਣ ਜੀ?
ਮੇਰੀ ਉਮਰ ਉਦੋਂ ਸਮਝ ਲਓ ਬਾਰਾਂ ਸਾਲ ਦੀ ਸੀ, ਉਹਨਾਂ ਦੀ ਉਮਰ ਸਮਝ ਲਓ ਉੱਨੀ ਉੱਨੀਵਾਂ ਸਾਲ ਦੀ, ਬਸ ਪੰਜ ਚਾਰ ਸਾਲ ਮੈਥੋਂ ਵੱਡੀ ਸੀ।
ਹੂੰ, ਕਿੰਨੇ ਭੈਣ ਭਰਾ ਸੀ?
ਅਸੀਂ ਪੰਜ ਭੈਣ ਭਾਈ ਤੇ, ਤਿੰਨ ਭਰਾ ਦੋ ਭੈਣਾਂ ਦੀਆਂ।
ਹੂੰ। ਇੱਕ ਭਰਾ ਮੈਥੋਂ ਵੱਡਾ, ਇੱਕ ਛੋਟਾ। ਇਹ ਭੈਣ ਮੈਥੋਂ ਵੱਡੀ ਤੀ, ਇੱਕ ਮੈਥੋਂ ਹੋਰ ਵੱਡੀ ਤੀ। ਆਹ ਟਾਈਮ ਦੇ ਵਿੱਚ ਆ ਕੇ ਉਹਦੀਆਂ ਫਿਰ ਗੱਲਾਂ ਯਾਦ ਆਉਂਦੀਆਂ ਨੇ।
ਹਾਂ, ਬਿਲਕੁਲ, ਕਿਉਂਕਿ ਮੈਂ ਇਹੀ ਗੱਲ ਕਰਨ ਲੱਗਿਆ ਸੀ ਵੀ ਜਦੋਂ ਆਹ ਸਮਾਂ ਆਉਂਦਾ ਇੱਕ ਜੂਨ, ਜਦੋਂ ਜੂਨ ਸ਼ੁਰੂ ਹੁੰਦੀ ਹੈ, ਜੂਨ ਤੋਂ ਪਹਿਲਾਂ ਹੀ ਜਿਹੜੇ ਜਿਨ੍ਹਾਂ ਨੇ ਹੰਢਾਇਆ, ਜਿਨ੍ਹਾਂ ਨੇ ਵੇਖਿਆ ਜਾਂ ਜਿਹੜੇ ਇਸ ਦਰਦ ਨੂੰ ਮਹਿਸੂਸ ਕਰਦੇ ਨੇ, ਉਹ ਕਦੇ ਨਹੀਂ ਭੁੱਲ ਸਕਦੇ।
ਨਹੀਂ, ਉਹ ਤਾਂ ਫਿਰ ਭੁੱਲਣਾ ਹੈ ਹੀ ਆ ਪੱਕਾ ਉਹ ਤਾਂ।
ਬਿਲਕੁਲ ਜੀ, ਬਿਲ- ਬਿਲਕੁਲ ਬਿਲਕੁਲ ਜੀ, ਬਿਲਕੁਲ। ਸੋ ਵਾਹਿਗੁਰੂ ਕਿਰਪਾ ਕਰੇ ਹਨਾ ਜੀ, ਕੋਈ ਐਦਾਂ ਸਮਾਂ, ਐਦਾਂ ਦਾ ਸਮਾਂ ਜਿਹੜਾ ਪੰਜਾਬ ਨੂੰ ਕਦੇ ਵੀ ਨਾ ਹੰਢਾਉਣਾ ਪਵੇ ਹਨਾ, ਜੋ ਦਰਦ
ਜੀ।
ਸੁਰਤੀ ਘਰੇ ਰਹਿ ਗਈ ਜੀ ਕਿਹੜਾ ਕੁੜੀ ਦੀ,
ਹੂੰ।
ਹੈ ਜੀ।
ਸੁਰਤੀ ਘਰੇ ਰਹਿ ਗਈ, ਸੁਰਤੀ ਘਰੇ ਰਹਿ ਗਈ ਕੁੜੀ ਦੀ, ਇੱਕ ਗੱਲ ਹੈ।
ਹਾਂ, ਅੱਛਾ,
ਹਾਂ,
ਹਾਂ, ਅਸੀਂ ਇਹਨੂੰ
ਹੂੰ।
ਘਰੇ ਆ ਉਹਦੀ ਸੁਰਤੀ।
ਯਾਦ ਕਰਦੇ ਹਾਂ ਅੱਜ ਵੀ ਤਾਂ ਸਾਨੂੰ ਦਰਸ਼ਨ ਹੁੰਦੇ ਨੇ ਉਹਦੇ।
ਹਾਂ, ਜਦੋਂ ਫਿਰ ਇਦਾਂ ਦਾ ਕੁਝ ਉੱਥੇ ਕਿਤੇ ਵੀ ਕਿਸੇ ਨਾਲ ਹੁੰਦਾ ਨਾ, ਫਿਰ ਉਹਦੀ ਬੰਦੇ ਦੀ ਸੁਰਤੀ ਤਾਂ ਪਰਿਵਾਰ 'ਚ ਹੀ ਜਾਂਦੀ ਹੈ ਗੱਲ ਸਹੀ।
ਹੂੰ।
ਹਾਂ।
ਬਿਲਕੁਲ ਬਿਲਕੁਲ। ਸੋ ਵਾਹਿਗੁਰੂ ਸੱਚੇ ਪਾਤਸ਼ਾਹ ਮਿਹਰ ਕਰੇ ਹਨਾ ਵੀ ਐਦਾਂ ਦਾ ਸਮਾਂ ਜਿਹੜਾ ਕਦੇ ਵੀ ਆਪਣੇ ਪੰਜਾਬ ਤੇ ਵੀ ਕਿਸੇ ਤੇ ਵੀ ਨਾ ਆਵੇ ਜੀ।
ਅਸੀਂ ਹੂੰ ਅਸੀਂ ਇਕੱਠੇ ਖਾਂਦੇ ਪੀਂਦੇ ਭੈਣ ਭਾਈ ਇਕੱਠੇ ਨੇ, ਜਾਣਾ ਆਉਣਾ ਕਿਤੇ ਅਤੇ ਲੇਕਿਨ ਕਦੇ ਐਂ ਤਾਂ ਹੈ ਨਹੀਂ ਤੀ ਸਾਨੂੰ ਵੀ ਅਸੀਂ ਲੜੇ ਭਿੜੇ ਹਾਂ ਨਾ, ਇਕੱਠੇ ਹੀ ਪੜ੍ਹਦੇ ਹੁੰਦੇ। ਜਦੋਂ ਮੇਰੀ ਮਾਂ ਕਿਤੇ ਵਗ ਜਾਂਦੀ, ਉਹ ਕਹਿੰਦੀ ਅੱਜ ਬਾਈ ਆਪਾਂ ਪਕੌੜੇ ਬਣਾਈਏ, ਵੀ ਹਾਂ ਬਣਾ ਲਓ। ਆਪ ਹੀ ਬਣਾ ਦਿੰਦੇ ਸੀ, ਆਪ ਹੀ ਪ੍ਰਸ਼ਾਦ ਬਣਾ ਦਿੰਦੇ, ਇਹਦੇ ਆਉਂਦੇ ਨੂੰ ਭਾਂਡੇ ਮਾਂਜ ਕੇ ਧਰ ਦਿੰਦੇ ਵੀ ਚੱਲ।
ਆਪ ਹੀ ਬਸ ਮਾਲ ਪੂੜੇ ਲਾ ਲੈਂਦੀ।
ਹਾਂ, ਸਾਨੂੰ ਨਹੀਂ, ਇਹਨੂੰ ਨਹੀਂ ਪਤਾ ਲੱਗਦਾ ਸੀ ਵੀ ਇਹ ਕੀ ਕਰਿਆ ਇਹਨਾਂ ਨੇ।
ਹਾਂ, ਜੇ ਇਹ ਕਹਿੰਦੇ ਵੀ ਇਹਦੇ ਚ ਇੰਨੀ ਚੀਜ਼ ਤੀ, ਐ ਕਹਿੰਦੀ ਮੈਂ ਪਤਾ ਨਹੀਂ ਹੈ ਕਿ ਵੀ ਤੈਨੂੰ ਹੀ ਧੋਖਾ ਲੱਗਦਾ ਹੋਊਗਾ, ਬਸ ਐ ਕਹਿੰਦੀ।
ਹੂੰ।
ਬਾਹਲੀ ਸਿਆਣੀ ਤੀ, ਬਾਹਲੀ ਹੁਸ਼ਿਆਰ ਤੀ, ਬੇਜਾਈ ਇੰਨੀ ਚੁਸਤ ਤੀ।
ਸਾਡੇ ਨਾਲ ਬਹੁਤ ਪ੍ਰੇਮ ਸੀ, ਕੋਈ ਇਹੋ ਜਿਹਾ ਗੱਲ ਨਹੀਂ।
ਅੱਜ ਉਹਦੀਆਂ ਗੱਲਾਂ ਯਾਦ ਆਉਂਦੀਆਂ ਨੇ ਮਾਤਾ।
ਹਾਂ, ਤਾਂ ਹੀ ਤਾਂ ਕਹਿੰਦਾ ਬਾਹਲੀ ਚੁਸਤ ਤੀ।
ਬਿਲਕੁਲ।
ਇਹਦੇ ਪਿਓ ਦੀ ਦੇਖ ਲੈ, ਨਾ ਤਾਂ ਇਹਨਾਂ ਨੇ ਕਦੇ ਮੇਰੇ ਹੱਥ ਦੀ ਰੋਟੀ ਖਾਧੀ ਤੀ, ਨਾ ਕਦੇ ਚਾਹ ਪਾਣੀ ਫੜਿਆ ਤੀ, ਬਸ ਉਹੀ ਲੈ ਬਾਪੂ ਚਾਹ ਪੀ ਲੈ, ਲੈ ਬਾਪੂ ਦੁੱਧ ਪੀ ਲੈ, ਲੈ ਬਾਪੂ ਰੋਟੀ ਖਾ ਲੈ।
ਹੂੰ
ਮੇਰੀ ਬੇਬੇ ਕੀ ਪਤਾ ਕਦੋਂ ਫੜਾਊਗੀ ਤੈਨੂੰ ਰੋਟੀ, ਤੂੰ ਰੋਟੀ ਖਾ, ਤੂੰ ਆ ਜਾ ਕਰਾਂ।
ਹੂੰ
ਆਪ ਹੀ ਰੋਟੀ ਬਣਾਉਂਦੀ, ਆਪ ਹੀ ਸਾਰਿਆਂ ਨੂੰ ਵਰਤਾਉਂਦੀ, ਆਪ ਹੀ ਭਾਂਡੇ ਚੱਕਦੀ।
ਹੂੰ
ਮੈਨੂੰ ਤਾਂ ਐਂ ਕਹਿੰਦੀ, ਬੇਬੇ ਤੂੰ ਮੈਸਾਂ ਨੂੰ ਕੱਖ ਪਾ ਦੇ, ਬੰਨ੍ਹ ਦੇ, ਪਾਣੀ ਪਿਆ ਦੇ, ਬਾਹਰਲੇ ਘਰ ਬੰਨ੍ਹਿਆ, ਗੋਹਾ ਦੇ ਗਿਆ, ਐਂ ਕਰ ਲੈ, ਐਂ ਕਰ ਲੈ।
ਹੂੰ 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 ਹੂੰ
ਮੈਨੂੰ ਤਾਂ ਬਸ ਐਂ ਰਹਿੰਦੀ ਉਹ।
ਉਦੋਂ ਪਰਿਵਾਰ ਇਕੱਠਾ ਹੁੰਦਾ, ਉਹ ਟਾਈਮਾਂ ਦੇ ਵਿੱਚ ਕਿਹੜਾ ਪਤਾ ਸੀ ਆਹ ਗੱਲ ਹੁੰਦਾ।
ਚਲੋ ਬਸ। ਹਾਂ, ਦਿਉਰ ਜੇਠਾ ਨਾਲ ਬਸ ਅੱਡ ਹੋਏ ਹੋਏ ਤੇ ਅੱਡ ਹੋਏ ਹੋਏ ਤੇ ਦਿਉਰ ਜੇਠਾ ਨਾਲ ਦੇਖ ਲੈ,
ਇਕੱਠੇ ਖਾਂਦੇ ਪੀਂਦੇ, ਇਕੱਠੇ ਹੀ ਖੇਡਦੇ, ਪਤਾ ਨਹੀਂ ਸੀ ਇਹ ਗੱਲਾਂ ਵੀ ਆਹ ਨੇ ਹੋਣਾ।
ਹੂੰ
ਬਸ ਐਂ ਕੰਮ ਹੋ ਗਿਆ, ਆਹ ਕਰ ਲਈ, ਆਹ ਕਰ ਲਈ, ਆਹ ਕਰ ਲਈ, ਬਸ ਐਂ ਰਹਿੰਦੀ ਬਸ, ਬਾਹਲੀ ਸਿਆਣੀ ਤੀ।
ਹੂੰ। ਸੋ ਧੰਨਵਾਦ ਬਾਈ ਸੁਖਪਾਲ
ਹਾਂ
ਠੀਕ ਹੈ ਜੀ।
ਸਿੰਘ ਜੀ, ਮਾਤਾ ਜੀ ਤੁਹਾਡਾ, ਤੁਸੀਂ ਕਿਉਂਕਿ ਸਾਡੇ ਨੂੰ ਥੋੜ੍ਹੇ ਦਿਨ ਪਹਿਲਾਂ ਹੀ ਪਤਾ ਲੱਗਿਆ ਜੀ ਤੁਹਾਡੇ ਬਾਰੇ, ਨਹੀਂ ਤਾਂ ਅਸੀਂ ਦੋ ਚਾਰ ਸਾਲ ਪਹਿਲਾਂ ਹੀ ਇਹ ਜਿਹੜੀ ਤੁਹਾਡੀ ਕਹਾਣੀ ਸੀ ਅਸੀਂ ਰਿਕਾਰਡ ਕਰ ਲੈਣੀ ਸੀ।
ਮਹਾਰਾਜ।
ਸੋ ਬਹੁਤ ਬਹੁਤ ਧੰਨਵਾਦ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।